ਵੰਡੂ ਵਿਕਾਸ ਤੇ ਪੰਚਾਇਤ ਮੰਤਰੀ ਤਰुणਪ੍ਰੀ ਸਿੰਘ ਸੌਂਦ ਦੇ ਵੱਲੋਂ ਫਤਿਹਗੜ੍ਹ ਸਾਹਿਬ ਦੇ ਖੇਡ ਸਟੇਡੀਅਮ ਦੇ ਵਿੱਚ ਨਵੇਂ ਚੁਣੇ ਗਏ 2456 ਪੰਚਾਂ ਨੂੰ ਚੁਕਾਈ ਗਈ ਹੈ ਤੇ ਇਸੇ ਦਰਮਿਆਨ ਸੰਬੋਧਨ ਕਰਦੇ ਹੋਣਾ ਕਿਹਾ ਹੈ ਕਿ ਇਸ ਵਾਰ ਪਹਿਲੀ ਵਾਰ ਦੇਖਣ ਦੇ ਵਿੱਚ ਆਇਆ ਕਿ ਵੱਡੀ ਗਿਣਤੀ ਦੇ ਵਿੱਚ 3000 ਦੇ ਲਗਭਗ ਪੰਚਾਇਤਾਂ ਸਰਬਸੰਮਤੀ ਦੇ ਨਾਲ ਚੁਣੀਆਂ ਗਈਆਂ ਨੇ ਪੰਜਾਬ ਸਰਕਾਰ ਦੇ ਵੱਲੋਂ ਸਭ ਸਮਤੀਦਨਾ ਚੁਣੀ ਗਈ ਪੰਚਾਇਤਾਂ ਨੂੰ 5 ਲੱਖ ਰੁਪਏ ਦੀ ਵਿਸ਼ੇਸ਼ ਗ੍ਰਾਂਟ ਵੀ ਦਿੱਤੀ ਜਾਵੇਗੀ ਜੋ ਕਿ ਪਿੰਡ ਦੇ ਵਿਕਾਸ ਦੇ ਵਿੱਚ ਕੰਮ ਆਵੇਗੀ ਪੰਚਾਇਤ ਮੰਤਰੀ ਨੇ ਨਿਰਪੱਖ ਤੇ ਪਾਰਦਰਸ਼ੀ ਤਰੀਕੇ ਨਾਲ ਚੋਣਾਂ ਕਰਵਾਉਣ ਦੇ ਲਈ ਪੰਜਾਬੀਆਂ ਨੂੰ ਵਧਾਈ ਦਿੱਤੀ ਹੈ ਤੇ ਪੰਚਾ ਦਾ ਵੀ ਸਵਾਗਤ ਕੀਤਾ ਤੇ ਉਹਨਾਂ ਸਰਬਸਮਤੀਦਨਾ ਪੰਚਾਇਤਾਂ ਦੀ ਚੋਣ ਕਰਨ ਵਾਲੇ ਪਿੰਡ ਵਾਸੀਆਂ ਦਾ ਧੰਨਵਾਦ ਕੀਤਾ ਤੇ ਉਹਨਾਂ ਕਿਹਾ ਕਿ ਪਿਛਲੀਆਂ ਸਰਕਾਰਾਂ ਨੇ ਜਿੱਤੇ ਦੇਸ਼ ਤੇ ਸੂਬੇ ਦੀ ਦੌਲਤ ਦੀ ਲੁੱਟ ਖਸੁੱਟ ਕੀਤੀ ਉੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਤੇ ਪੂਰਾ ਧਿਆਨ ਦੇ ਰਹੀ ਤੇ ਵਿਕਾਸ ਕਰ ਰਹੀ ਹੈ ਉਨਾ ਨਵੀਆਂ ਚੁਣੀਆਂ ਗਈਆਂ ਪੰਚਾਇਤਾਂ ਨੂੰ ਅਪੀਲ ਕੀਤੀ ਹੈ ਕਿ ਪਿੰਡਾਂ ਦਾ ਸਰਪੱਖੀ ਵਿਕਾਸਵਾਦ ਚੜਕੇ ਕੀਤਾ ਜਾਵੇ ਤੇ ਇਸੇ ਦਰਮਿਆਨ ਹੀ ਪਿੰਡਾਂ ਨੂੰ ਵਿਕਾਸ ਦੀਆਂ ਲੀਹਾਂ ਤੇ ਲਿਆਂਦਾ ਜਾਵੇ ਅੱਜ ਅਸੀਂ ਸ਼ਹੀਦਾਂ ਦੇ ਮਹਾਨ ਧਰਤੀ ਸ਼੍ਰੀ ਫਤਿਹਗੜ ਸਾਹਿਬ 'ਚ ਅੱਜ ਅਸੀਂ ਇਕੱਠੇ ਹੋਏ ਅੱਜ ਉਰੇ ਜਿਹੜਾ ਸੀ ਜ਼ਿਲ੍ਹਾ ਵਾਰਜੋ ਸੌ ਚੁੱਕ ਸਮਾਗਮ ਸੀ ਪੰਚਾਂ ਦਾ ਉਹ ਅੱਜ ਪ੍ਰੋਗਰਾਮ ਸੀ ਜਿਹੜਾ ਆਪਣਾ ਆਪਣਾ ਗੌਰਮੈਂਟ ਦੇ ਸਰਕਾਰੀ ਪੱਤਰ ਦੇ ਉੱਤੇ ਜੀ ਦੇ ਵਿੱਚ ਅੱਜ ਸਾਡੇ ਮਾਨਯੋਗ ਚੋਣੇਗੇ ਪੰਚਾਂ ਨੂੰ ਅੱਜ ਸੌਂਚਕਾਈ ਗਈ ਹੈ ਔਰ ਜਿੱਥੇ ਅੱਜ ਮੈਂ ਉੱਥੇ ਉਹਨਾਂ ਨੂੰ ਸੌਂਚਕੁਾਈਆ ਉੱਥੇ ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਔਰ ਬੜੀ ਆਸ ਤੇ ਉਮੀਦ ਕਾਮਨਾ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪਿੰਡਾਂ ਦੀ ਨੁਹਾਰ ਬਦਲਣ ਦੇ ਵਿੱਚ ਉਹ ਆਪਣੀ ਅਹਿਮ ਭੂਮਿਕਾ ਨਿਭਾਉਣ ਤੇ ਕੱਲ ਨੂੰ VOTING ਹੋਣ ਜਾ ਰਹੀ ਹੈ ਪੰਜਾਬ ਦੇ ਜਿਹੜੇ ਜੰਮੀ ਚੋਣਾਂ ਦੀ ਤੇ ਕਿੰਦਾ ਜਨ ਵੀ ਜਰ ਰਹਿੰਦੀ ਹੈ ਦੇਖੋ ਅੱਜ ਦਾ ਇਹ ਜਿਹੜਾ ਸਮਾਗਮ ਇਹ ਸਮਾਗਮ ਜਿਹੜਾ ਸੀ ਆਪਾਂ ਉਹਦੇ ਰਿਲੇਟਡ ਹੀ ਰਹੀਏ ਤਾਂ ਜੀ ਲਗਭਗ ਲਗਭਗ ਪੂਰੇ ਪੰਜਾਬ ਦੇ ਅੰਦਰ ਇਸ ਵਾਰ ਜਿਹੜੀਆਂ ਹੈ 2.5 ਤੋਂ 3000 ਦੇ ਵਿੱਚ ਵਿੱਚ ਸਰਬਸੰਮਤੀਆਂ ਹੋਈਆਂ ਜਿਹੜੀਆਂ ਕਿ ਅੱਜ ਤੱਕ ਦਾ ਆਪਣਾ ਸਭ ਤੋਂ ਵੱਡਾ ਇਤਿਹਾਸਿਕ ਰਿਕਾਰਡ ਹੈ ਜਦੋਂ ਦਾ ਸਾਡਾ ਦੇਸ਼ ਆਜ਼ਾਦ ਹੋ ਕੇ ਇਸ ਪ੍ਰਤੀਕਿਰਿਆ ਦੇ ਵਿੱਚ ਆਇਆ ਤਾਂ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਸਰਬਸੰਪਤੀਆਂ ਜਿਹੜੀਆਂ ਇਸ ਵਾਰ ਦੇ ਵਿੱਚ ਪੰਜਾਂਤੀ ਕਰੋੜ ਦੀ ਰਾਸ਼ੀ ਆ ਪੰਜਾਬ ਸਰਕਾਰ ਵੱਲੋਂ ਦੇ ਦਿੱਤੀ ਜਾਊਗੀ 5 ਲੱਖ ਦੀ 5 ਲੱਖ ਦੀ ਹਾਂਜੀ ਜਿਵੇਂ ਜਿਵੇਂ ਸਾਡੇ ਕੋਲ ਦੇਖੋ ਗੱਲ ਇਹ ਹੈ ਹਰ ਜਿਹੜੀ ਚੀਜ਼ ਹੈ ਹਰ ਚੀਜ਼ ਦਾ ਇੱਕ ਸਮਾਂ ਹੈ ਜਿਹੜਾ ਉਹ ਮਤਲਬ ਸਮਾਪਤ ਤਰੀਕੇ ਨਾਲ ਚੱਲਦੀ ਹੈ ਜਿਵੇਂ ਜਿਵੇਂ ਸਾਡੇ ਕੋਲ ਪਿੱਛੋਂ ਫੰਡਿੰਗ ਦੀ ਅਰੇਂਜਮੈਂਟ ਹੁੰਦੀ ਜਾਊਗੀ ਅਸੀਂ ਪਿੰਡਾਂ ਦੇ ਲਈ ਪੈਸਿਆਂ ਦੀ ਡਿਸਪਰਸਮੈਂਟ ਕਰਦੇ ਜਾਵਾਂਗੇ ਸਰਪੰਚਾਂ ਦੇ ਜਿਹੜੇ ਮਾਨ ਭੱਤੇ ਨੇ ਉਹਦੇ ਵਿੱਚ ਵਾਅਦਾ ਕੀਤਾ ਜਾਵੇਗਾ ਕਿ ਉਹ ਮੁੱਖ ਮੰਤਰੀ ਸਾਹਿਬ ਦੇ ਕਰੋਰੋਗੇਟਿਵ ਦੀ